ਗੱਲ ਕਰਦੇ ਹਾਂ ਨਰਾਇਣ ਸਿੰਘ ਚੌੜਾ ਦੀ, ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ Sukhbir Singh Badal ਦੇ ਵੱਲੋਂ ਜਿਹੜੇ ਕਿ ਆਪਣੀ ਧਾਰਮਿਕ ਸਜ਼ਾ ਜਿਹੜੀ ਕਿ ਭੁਗਤਾਈ ਜਾ ਰਹੀ ਸੀ ਤੇ ਜਦੋਂ ਉਹਨਾਂ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਸਜ਼ਾ ਨਿਭਾਈ ਜਾ ਰਹੀ ਸੀ ਤਾਂ ਉਸ ਵੇਲੇ ਉਹਨਾਂ ਤੇ ਜਿਹੜਾ ਕਿ ਹਮਲਾ ਹੁੰਦਾ ਹੈ, ਜਾਨਲੇਵਾ ਹਮਲਾ ਉਹਨਾਂ ਤੇ ਨਰਾਇਣ ਸਿੰਘ ਚੌੜਾ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਉਸ ਨੂੰ ਤੁਰੰਤ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਜਾਂਦਾ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਵੱਡਾ ਐਕਸ਼ਨ ਉਸ ਦੇ ਉੱਤੇ ਲਿਆ ਜਾਂਦਾ ਹੈ ਤੇ ਤੁਰੰਤ ਉਸ ਨੂੰ ਜਿਹੜਾ ਕਿ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ। ਤਾਂ ਬਿਲਕੁਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ Sukhbir Singh Badal ਨੂੰ ਜਿਹੜੇ ਕਿ ਆਪਣੇ ਗੁਨਾਹ ਕਬੂਲ ਕੀਤੇ ਜਾਣ ਮਗਰੋਂ ਧਾਰਮਿਕ ਸਜ਼ਾ ਦਾ ਐਲਾਨ ਕੀਤਾ ਗਿਆ ਸੀ ਤੇ ਸਮੁੱਚੀ ਅਕਾਲੀ ਲੀਡਰਸ਼ਿਪ ਵੀ ਉੱਥੇ ਜਿਹੜੇ ਕਿ ਮੌਜੂਦ ਸੀ। ਤੇ ਉਸ ਸਮੇਂ ਜਿਹੜਾ ਕਿ ਨਰਾਇਣ ਸਿੰਘ ਚੌੜਾ ਦੇ ਵੱਲੋਂ ਜਦੋਂ ਉਹ ਦਰਬਾਰ ਸਾਹਿਬ, Sukhbir Singh Badal ਦਰਬਾਰ ਸਾਹਿਬ ਆਪਣੀ ਸਜ਼ਾ ਜਿਹੜੀ ਕਿ ਭੁਗਤਾ ਰਹੇ ਸੀ ਤਾਂ ਉਸ ਵੇਲੇ ਉਹਨਾਂ ਤੇ ਜਿਹੜੇ ਕਿ ਭਾਰੀ ਸੁਰੱਖਿਆ ਹੋਣ ਦੇ ਬਾਵਜੂਦ ਵੀ ਨਰਾਇਣ ਸਿੰਘ ਚੌੜਾ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਜਿਹੜੀ ਕਿ ਉਸ ਤੇ ਉਹਨਾਂ ਤੇ ਗੋਲੀ ਜਿਹੜੀ ਕਿ ਉਸ ਦੇ ਵੱਲੋਂ ਚਲਾਈ ਜਾਂਦੀ ਹੈ। ਪਰ ਪੁਲਿਸ ਦੀ ਜਿਹੜੀ ਕਿ ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਮਯਾਬੀ ਵੀ ਉੱਥੇ ਜਿਹੜੀ ਕਿ ਹੁੰਦੀ ਹੈ, ਉਹਨਾਂ ਦੇ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੇ ਪਹਿਲਾਂ ਵੀ ਉਸ ਨੂੰ ਤਿੰਨ ਵਾਰੀ ਪੇਸ਼ ਕੀਤਾ ਜਾ ਚੁੱਕਿਆ ਹੈ ਤੇ ਉਦੋਂ ਵੀ ਉਹਨਾਂ ਨੂੰ 3 ਜਾਂ ਫਿਰ 2 ਦਿਨ ਦਾ ਰਿਮਾਂਡ ਹੀ ਹਾਸਿਲ ਹੁੰਦਾ ਸੀ। ਅੱਜ ਮੁੜ ਉਹਨਾਂ ਦੀ ਚੌਥੀ ਵਾਰ ਜਿਹੜੀ ਕਿ ਪੇਸ਼ੀ ਹੋਈ ਹੈ ਤੇ ਉਸ ਦੇ ਦੌਰਾਨ ਵੀ ਉਹਨਾਂ ਨੂੰ ਹੁਣ ਪੁਲਿਸ ਨੂੰ ਜਿਹੜਾ ਕਿ ਹੁਣ 2 ਦਿਨ ਦਾ ਰਿਮਾਂਡ ਹਾਸਿਲ ਹੋਇਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਚੌਥੀ ਵਾਰੀ ਪੇਸ਼ੀ ਹੋਣ ਦੇ ਮਗਰੋਂ ਪੁਲਿਸ ਨੂੰ ਜਿਹੜਾ ਕਿ 2 ਦਿਨ ਦਾ ਰਿਮਾਂਡ ਹਾਸਿਲ ਹੋਇਆ। ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਿਹੜੀ ਕਿ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਹੁਣ 2 ਦਿਨ ਦਾ ਜਿਹੜਾ ਕਿ ਪੁਲਿਸ ਨੂੰ ਰਿਮਾਂਡ ਹਾਸਿਲ ਹੋਇਆ ਤੇ ਹੁਣ ਪੁਲਿਸ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਉਹ ਹੋਰ ਜਿਹੜੀ ਕਿ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਪੜਤਾਲ ਕਰੇਗੀ।